ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਜੀ ਪੰਦਰਾਂ ਮਾਰਚ ਦੋ ਹਜ਼ਾਰ ਪੱਚੀ, ਦਿਨ ਹੈਗਾ ਜੀ ਅੱਜ ਸ਼ਨੀਵਾਰ। ਪਹਿਲਾਂ ਮੈਂ ਦੋ ਰੀਟੇਕ ਕਰ ਚੁੱਕਿਆ ਇਸ ਚੀਜ਼ ਦੇ, ਕਿਉਂਕਿ ਮੈਂ ਦੋ ਹਜ਼ਾਰ ਪੱਚੀ ਦੀ ਜਗ੍ਹਾ ਚੌਵੀ ਬੋਲ ਦਿੰਦਾ ਅਤੇ ਮਾਰਚ ਦਾ ਮਹੀਨਾ ਵੀ ਮੁੱਕਣੇ ਨੂੰ ਆ ਅਤੇ ਆਦਤ ਫੇਰ ਉਹੀ ਆ ਵੀ ਚੌਵੀ ਵਾਲੀ। ਅਤੇ ਇੱਕ ਇਹ ਵੀ ਗੱਲ ਆ ਵੀ ਮੈਂ ਵੀਡੀਓ ਬਣਾਈ ਨਹੀਂ ਹੈ, ਹੈਗੀ ਆ ਇੱਕੀ ਤੋਂ ਪਹਿਲਾਂ ਵਾਲੀ ਵੀਡੀਓ ਮੈਂ ਰਿਕਾਰਡ ਕਰਕੇ ਰੱਖੀ ਹੋਈ ਆ, ਪਰ ਉਹ ਮੇਰੇ 'ਤੇ ਪੋਸਟ ਨਹੀਂ ਹੋਈ। ਹੋਪਫੁਲੀ ਮੈਂ ਅੱਜ ਪੋਸਟ ਕਰੂੰਗਾ। ਅਤੇ ਕੋਈ ਬਹਾਨਾ ਤਾਂ ਮੇਰੇ ਕੋਲ ਹੈ ਨਹੀਂ ਨਾ ਵੀ ਵੀਡੀਓ ਬਣਾਉਣੇ ਦਾ, ਪਰ ਚਲੋ ਕੋਈ ਨਾ, ਅੱਜ ਬਣ ਗਈ ਠੀਕ ਹੈ। ਅਤੇ ਆਲਮੋਸਟ ਸਾਲ ਹੋਣੇ ਨੂੰ ਆਇਆ ਏ ਆਹ ਚੈਨਲ ਕ੍ਰੀਏਟ ਕਰੇ ਨੂੰ ਮੈਨੂੰ, ਔਰ ਸੌ ਤੋਂ ਵੱਧ ਤਾਂ ਚਲੋ ਐਟਲੀਸਟ ਹੋ ਗਈਆਂ, ਚਲੋ ਤਿੰਨ ਸੌ ਪੈਂਹਠ ਤਾਂ ਨਹੀਂ ਹੋਈਆਂ, ਪਰ ਸੌ ਤੋਂ ਵੱਧ ਤਾਂ ਮੈਂ ਪੋਸਟ ਕਰ ਚੁੱਕਿਆ ਵੀਡੀਓਜ਼। ਅਤੇ ਹਾਂ, ਉਮੀਦ ਜਿੰਨਾ ਤਾਂ ਨਹੀਂ, ਪਰ ਫਿਰ ਵੀ ਚੈਨਲ ਲਾਸਟ ਕਰਿਆ ਏ, ਗੈਪ ਨਹੀਂ ਪਿਆ ਹੈਗਾ। ਹਾਂ, ਹੁਣ ਤਾਂ ਗੈਪ ਪਿਆ ਪੰਦਰਾਂ ਵੀਹ ਪੱਚੀ ਤੀਹ ਦਿਨ ਦਾ ਗੈਪ ਪੈ ਵੀ ਜਾਂਦਾ ਹੈ, ਪਰ ਹੋਪਫੁਲੀ ਆ ਆਹ ਵਾਲੇ ਸਾਲ 'ਚ ਮੈਂ ਕੋਸ਼ਿਸ਼ ਕਰੂੰਗਾ ਹੋਰ ਉਹ ਕਰਨੇ ਦੀ। ਉਹ ਮੇਰਾ ਇੱਕ ਦੋਸਤ ਹੈ ਪ੍ਰਗੀਤ, ਤਾਂ ਉਹਨਾਂ ਮੈਂ ਇੱਕ ਵਾਰ ਗੱਲ ਕਰਦਾ ਤਾ ਫੋਨ ਪਰ ਕਿ ਇੱਦਾਂ ਲਿਖਣੇ ਬਾਰੇ ਵੀ ਜਿੱਦਾਂ ਵੀ ਰੋਜ਼ ਰੋਜ਼ ਬੰਦਾ ਕਿਆ ਲਿਖੇ ਹੁਣ, ਵੀ ਇਨਡਾਇਰੈਕਟ ਜਿਵੇਂ ਮੈਂ ਕਹਿਣੇ ਦਾ ਭਾਵ ਵੀ ਰੋਜ਼ ਰੋਜ਼ ਬੰਦਾ ਕਿਆ ਵੀਡੀਓ ਬਣਾਵੇ, ਜਦ ਕਿ ਪਹਿਲਾਂ ਜਦ ਮੈਂ ਕਿਹਾ ਵੀ ਹਾਂ ਕੋਈ ਲੋਜਿਕ ਹੋ ਸਕਦਾ ਹੈ ਵੀ ਜਿੱਦਾਂ, ਪਰ ਕਈ ਵਾਰ ਬੰਦਾ ਵੀ ਬੋਰ ਹੋ ਜਾਂਦਾ ਹੈ ਵੀ ਨਾ ਸੁੱਝਦਾ ਨਹੀਂ ਹੈ ਕੁਛ। ਪਰ I think ਉਹ ਗਲਤ ਹੋ ਜਾਂਦਾ ਹੈ ਚੀਜ਼ ਕਿਤੇ ਨਾ ਕਿਤੇ, ਕਿਉਂਕਿ ਬੰਦਾ ਜਮਾਂ ਹੀ ਆਲਸ ਵਾਲੇ ਮੂਡ ਮਾ ਚੱਲ ਜਾਂਦਾ, ਫਿਰ ਜਮਾਂ ਹੀ ਨਹੀਂ ਉਹ ਕਰਦਾ ਹੈ। ਇਹ ਵੀ ਗੱਲ ਠੀਕ ਆ। ਅਤੇ ਦੇਖਦੇ ਹਾਂ ਅੱਗੇ ਕਿਆ ਬਣਦਾ। ਦੂਜੀ ਗੱਲ ਮੈਂ ਕਰਨੀ ਤੀ ਵੀ ਇਹ ਥੋੜ੍ਹੀ ਜਿਹੀ ਸੈਡ ਹੈ ਗੱਲ, ਪਰ ਚਲੋ, ਵੀ ਜ਼ਿੰਦਗੀ ਦਾ ਵਸਾਹ ਨਹੀਂ ਹੈਗਾ। ਮੇਰਾ ਮੇਰੇ ਨਾਲ ਦਾ ਪਿੰਡ 'ਚ ਮੇਰਾ ਇੱਕ ਦੋਸਤ ਤਾ, ਅਸੀਂ ਟਿਊਸ਼ਨ ਇਕੱਠੇ ਪੜ੍ਹਦੇ ਹੁੰਦੇ ਤੇ, ਔਰ ਮੈਂ ਹੁਣ ਮਿਲਦੇ ਜੁਲਦੇ ਰਹਿੰਦੇ ਹੁੰਦੇ ਤੇ ਵੀ ਚੱਲ ਮੈਂ ਦੁੱਧ ਪਾਉਣ ਗਿਆ ਡੈਰੀ ਵਿੱਚ ਤਾਂ ਉੱਥੇ ਮੈਨੂੰ ਮਿਲ ਜਾਂਦਾ ਹੁੰਦਾ ਤਾ। ਦੋ ਦਿਨ ਪਹਿਲਾਂ ਦੀ ਗੱਲ ਹੈ, ਉਹਦੀ ਡੈਥ ਹੋ ਗਈ। ਉਹ ਇੱਕੀ ਸਾਲ ਦੀ ਉਮਰ ਤੀ ਹਲੇ ਉਹਦੀ, ਇੱਕੀ ਬਾਈ ਸਾਲ ਦੀ, ਮੇਰੇ ਹਾਣ ਦਾ ਹੀ ਤਾਂ ਜਮਾਂ ਹੀ, ਜਿੰਨੀ ਕੁ ਉਮਰ ਮੇਰੀ ਆ। ਹਲੇ ਉਹ ਤੋਂ ਇੱਕ ਦਿਨ ਪਹਿਲਾਂ ਮੈਨੂੰ ਮਿਲਿਆ ਡੈਰੀ ਵਿੱਚੋਂ, ਮੇਰੇ ਨਾਲ ਹੱਥ ਮਿਲਾ ਕੇ। ਅਗਲੇ ਦਿਨ ਜਦ ਖਬਰ ਆਈ, ਬੜਾ ਮਨ ਦੁਖੀ ਹੋਇਆ ਵੀ ਅੱਛਾ ਇਹ ਕਿਵੇਂ ਹੋ ਗਿਆ, ਕਿਉਂ ਹੋਇਆ ਇੱਦਾਂ ਹੈ ਨਾ। ਪਰ ਉੱਥੇ ਤਾਂ ਇਹ ਗੱਲ ਸੋਚਣ ਨੂੰ ਮਿਲਦੀ ਵੀ ਜ਼ਿੰਦਗੀ ਦਾ ਵਸਾਹ ਨਹੀਂ ਹੈਗਾ। ਕਿੰਨਾ ਕੁ ਸੋਚੀ ਜਾਈਏ ਵੀ ਹਾਂ ਕੱਲ੍ਹ ਨੂੰ ਮੈਂ ਇਹ ਕਰੂੰਗਾ, ਪਰਸੋਂ ਨੂੰ ਮੈਂ ਇਹ ਕਰੂੰਗਾ, ਆਉਣ ਵਾਲੇ ਸ ਟਾਈਮ 'ਚ ਮੈਂ ਆਹ ਕਰੂੰਗਾ, ਪਰ ਪਤਾ ਹੀ ਨਹੀਂ ਵੀ ਉਹ ਆਉਣ ਵਾਲਾ ਟਾਈਮ ਹੋਣਾ ਜਾਂ ਨਹੀਂ। ਆਸਾਂ ਨਾਲ ਹੀ ਜ਼ਿੰਦਗੀ ਆ। ਅਸੀਂ ਕਿਹੜੀ ਆਸ ਪਰ ਜੀਂਦੇ ਆ ਵੀ ਕੱਲ੍ਹ ਹੈਗਾ ਏ, ਹੈ ਨਾ, ਆਹੀ ਆਸ ਪਰ ਜੀਂਦੇ ਆ ਨਾ ਵੀ ਕੱਲ੍ਹ ਹੈਗਾ ਅਤੇ ਕੱਲ੍ਹ ਨੂੰ ਕੁਛ ਕਰੂੰਗੇ। ਅਤੇ ਇੱਥੇ ਤਾਂ ਉਹ ਕੱਲ੍ਹ ਦਾ ਵੀ ਨਹੀਂ ਹੈ ਵੀ ਪੱਕਾ ਹੈਗਾ ਵੀ ਕੱਲ੍ਹ ਵੀ ਹੋਊਗਾ ਜਾਂ ਨਹੀਂ ਹੋਊਗਾ।
ਜਿਵੇਂ ਫਿਰ ਕਹਿੰਦੇ ਵੀ ਅੱਜ 'ਚ ਜੀਓ, ਅੱਜ ਕਰ ਲਓ ਜੋ ਕਰਨਾ ਹੈ, ਜਾਂ ਆਪਣੇ ਮਨ ਦੀ ਕਰ ਲਓ। ਜਿਵੇਂ ਉਹ ਕਹਿੰਦੇ ਵੀ you only live once, ਠੀਕ ਹੈ, ਵੀ ਅੱਜ ਦੇ ਦਿਨ ਕਰ ਲਓ ਜੋ ਕਰਨਾ ਹੈ। ਜੇ ਬੰਦੇ ਨੇ ਅੱਜ ਅੱਜ ਐਸ਼ ਆਰਾਮ ਕਰ ਲਈ ਤੇ ਕੱਲ੍ਹ ਚੜ੍ਹ ਗਿਆ, ਫਿਰ ਕਿਆ ਕਰੂੰਗਾ ਬੰਦਾ? ਮਤਲਬ ਵੀ ਮਤਲਬ ਬੰਦੇ ਨੇ ਫੁੱਲ ਮੌਜਾਂ ਲੁੱਟ ਲਈਆਂ, ਹਾਂ ਕਰ ਲਿਆ ਜੋ ਕਰਨਾ ਹੈ ਨਾ, ਪਰ ਉਹ ਜੇ ਟੰਗਿਆ ਗਿਆ ਕੱਲ੍ਹ ਪਰਸੋਂ ਨੂੰ ਫੇਰ ਬਈ ਉਹਦੇ ਕੋਲ ਕੁਛ ਹੋਇਆ ਹੀ ਨਾ, ਬੈਕਅਪ ਕੋਈ, ਸਿਕਿਉਰਿਟੀ ਕੋਈ। ਉਹ ਇਨ ਜਨਰਲ ਅਗਰ ਪ੍ਰੈਕਟੀਕਲੀ ਗੱਲ ਕਰੀ ਜਾਵੇ, ਜੇ ਮੇਰੇ ਵਰਗਾ ਹੁਣ ਕਹੇ ਭਈ ਕੱਲ੍ਹ ਪਤਾ ਨਹੀਂ ਹੋਣਾ ਜਾਂ ਨਹੀਂ, ਵੀ ਆਹ ਜ਼ਿੰਦਗੀ ਪਤਾ ਨਹੀਂ ਕਿੱਡੀ ਕੁ ਲੰਬੀ ਹੈ, ਜੇ ਮੈਂ ਵੀ ਮੰਨ ਲਓ ਮੇਰੇ ਬੈਂਕ ਮੈਂ ਦਸ ਹਜ਼ਾਰ ਆਇਆ, ਮੈਂ ਘਰਦਿਆਂ 'ਤੇ ਮੰਗਾ ਕੁਛ ਕਰਾਂ ਵੀ ਚੱਲ ਕਿਤੇ ਘੁੰਮਣ ਚੱਲਦੇ ਆ ਜਾਂ ਇੱਦਾਂ ਘੁਮਾ ਲੈਂਦੇ ਆ ਵੀ ਉਹ ਉਹ ਹੈ ਨਾ, ਵੀ ਸਾਰਾ ਕੁਛ ਉਡਾ ਦਈਏ ਹੈ ਨਾ ਐਸ਼ੋ ਆਰਾਮ 'ਚ, ਬਾਅਦ 'ਚ ਪਤਾ ਚੱਲੇ ਵੀ ਔਖਾ ਕੰਮ ਹੈ। ਸ਼ਾਇਦ ਇੱਦਾਂ ਹੀ ਕੋਈ ਮੂਵੀ 'ਤੇ, ਕੋਈ ਸਕਿੱਟ 'ਤੇ ਜਾਂ ਕੋਈ ਵੀਡੀਓ 'ਤੇ, ਮੈਨੂੰ ਨਹੀਂ ਪਤਾ ਹੈਗਾ, ਕੋਈ ਮੇਰੇ ਦਿਮਾਗ 'ਚ ਇਹ ਗੱਲ ਆ ਰਹੀ ਵੀ ਐਂ ਹੁੰਦਾ ਵੀ ਕਿਸੇ ਬੰਦੇ ਨੂੰ ਕੈਂਸਰ ਹੁੰਦਾ ਹੈ, ਉਹਨੂੰ ਉਹਦਾ ਡਾਕਟਰ ਕਹਿ ਦਿੰਦਾ ਵੀ ਤੈਨੂੰ ਕੈਂਸਰ ਆ, ਠੀਕ ਆ, ਉਹ ਡਿਪਰੈਸ਼ਨ 'ਚ ਚੱਲ ਜਾਂਦਾ ਜਿੱਦਾਂ ਹੈ ਨਾ, ਤਾਂ ਉਹ ਸੋਚਦਾ ਵੀ ਮੈਂ ਸਾਰੀ ਐਸ਼ ਆਰਾਮ ਕਰੀ ਨੇ, ਫੁੱਲ ਫੁੱਲ ਐਸ਼ ਕਰੀ, ਫੁੱਲ ਸਭ ਕੁਛ ਉਡਾਤਾ, ਬੈਂਕ ਬੈਲੈਂਸ ਕਿਆ ਜਿੰਨਾ ਵੀ ਸੌ ਕੁ ਸਾਰੇ ਪੁੱਠੀਆਂ ਸਿੱਧੀਆਂ ਹਰਕਤਾਂ ਕਰੀਆਂ, ਕੰਮ ਛੱਡਤਾ ਵੀ ਜਿੱਦਾਂ ਵੀ ਜੋ ਉਹਨੇ ਊਟ ਪਟਾਂਗ ਹਰਕਤਾਂ ਕਰੀਆਂ। ਥੋੜ੍ਹੇ ਦਿਨ ਬਾਅਦ ਉਹਨੂੰ ਡਾਕਟਰ ਕਹਿੰਦਾ ਵੀ ਮੈਂ ਤੈਨੂੰ ਗਲਤ ਰਿਪੋਰਟ ਦੱਸਤੀ ਤੀ ਵੀ ਤੈਨੂੰ ਨਹੀਂ ਹੈਗਾ। ਫਿਰ ਉਹ ਦੇਖਦਾ ਵੀ ਹਾਏ ਰੱਬਾ, ਮੈਂ ਕਿਆ ਕਰ ਲਿਆ ਇਹ, ਜੇ ਨੌਕਰੀ ਵੀ 'ਤੇ ਵੀ ਜਾਂਦਾ ਲੱਗਿਆ, ਆਹ ਜਿਹੜੇ ਪੈਸੇ ਸੇਵ ਸੂਵ ਕਰੇ ਵੇ ਤੇ ਉਹ ਵੀ ਚੱਕ ਤੇ, ਹੁਣ ਕਿਆ ਬਣੂਗਾ ਮੇਰਾ, ਜ਼ੀਰੋ ਹੋ ਗਿਆ ਜਮਾਂ ਹੀ। ਇੰਨਾ ਉਹਨੂੰ ਕੈਂਸਰ ਨੇ ਨਹੀਂ ਤਾਂ ਮਾਰਿਆ ਜਿੰਨਾ ਆਹ ਝੋਰੇ ਨੇ ਮਾਰ ਦੇਣਾ। ਮਤਲਬ ਕਹਿਣੇ ਦੀ ਗੱਲ ਆ ਵੀ ਕਿਸੇ ਵੀ ਪਾਸੇ ਨੂੰ ਜੀ ਨਹੀਂ ਸਕਦੇ ਆਪਾਂ, ਯੈਟ ਆਪਾਂ ਜੀ ਰਹੇ ਆ। ਵੀ ਜਿੱਦਾਂ ਮਹਾਤਮਾ ਬੁੱਧ ਨੇ ਕਿਹਾ ਤਾ ਵੀ ਲਾਈਫ is suffering, we suffering ਆ, ਚਾਹੇ ਉਹ ਜਦ ਰਾਜਾ ਤੇ ਜਦ ਵੀ, ਤੇ ਜਦ ਸਾਧੂ ਬਣ ਗਏ ਜਦ ਵੀ, ਤੇ ਉਹ ਨੈਵਰ ਐਂਡਿੰਗ ਸਾਈਕਲ ਵਾਲਾ ਹੀ ਹੈ। ਤਾਂ ਕੁਛ ਜਗ੍ਹਾ ਕਹਿੰਦੇ ਵੀ choose what you want to suffer for, ਵੀ ਆਪਣੇ ਆਪ ਚੂਜ਼ ਕਰੋ ਵੀ ਕਿਆ ਕਿਹੜੀ ਸਫਰਿੰਗ ਲੈਣੀ ਹੈ ਤੁਸੀਂ, ਕਿਉਂਕਿ ਸਫਰਿੰਗ 'ਤੇ ਤਾਂ ਭੱਜ ਨਹੀਂ ਸਕਦੇ ਪਤੰਦਰੋ, ਔਰ ਤਾਂ ਚੂਜ਼ ਹੀ ਕਰ ਲਓ, ਬੈਟਰ ਆ ਵੀ ਆਹ ਕੰਮ ਕਰਕੇ ਠੀਕ ਆ ਭਾਈ, ਜ਼ਿੰਦਗੀ ਲੰਘਾਉਣੀ ਠੀਕ ਆ, ਓਕੇ ਆ। ਮਤਲਬ ਇਹ ਉਲਟੇ ਸਿੱਧੇ ਜਿਹੇ ਕੰਮ ਹੁੰਦੇ ਆ, ਪਰ ਜੇ ਇੱਦਾਂ ਸੋਚਿਆ ਜਾਵੇ। ਠੀਕ ਹੈ ਜੀ, ਅੱਜ ਵਾਸਤੇ ਇੰਨਾ ਹੀ। ਅੱਜ ਸੀਗੀ ਪੰਦਰਾਂ ਮਾਰਚ ਦੋ ਹਜ਼ਾਰ ਪੱਚੀ, ਦਿਨ ਸੀਗਾ ਜੀ ਅੱਜ ਸ਼ਨੀਵਾਰ।